ਹਾਲੇਲੂਇਆ। ਧੰਨਵਾਦ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਪਿਤਾ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਹਾਡੀ ਅਗਵਾਈ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਹੇ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਪਵਿੱਤਰ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ ਪਿਤਾ, ਆਪਣੇ ਆਪ ਨੂੰ ਦੀਨ ਤੇ ਨਮਰ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅੱਜ ਪਿਤਾ ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੀ ਬਾਣੀ ਨੂੰ ਖੋਲੀਏ, ਤੁਹਾਡੀ ਬਾਣੀ ਨੂੰ ਪੜ੍ਹੀਏ, ਸੁਣੀਏ, ਸਮਝੀਏ ਪਿਤਾ, ਤੁਸੀਂ ਪ੍ਰਭੂ ਜੀ ਸਾਡੇ ਦਿਲਾਂ ਨੂੰ ਖੋਲ ਦਿਓ ਮੇਰੇ ਪਰਮੇਸ਼ਰ, ਸਾਡੀ ਬੁੱਧ ਨੂੰ ਨਵਾਂ ਕਰ ਦਿਓ, ਸ਼ੁੱਧ ਕਰੋ, ਸਾਫ਼ ਕਰੋ ਪਿਤਾ। ਸਾਡੀ ਬੁੱਧ ਅੱਜ ਤੁਹਾਡੇ ਨਾਮ ਵਿੱਚ ਖੁੱਲ ਜਾਵੇ, ਸਾਡੀ ਸਮਝ ਖੁੱਲ ਜਾਵੇ ਪ੍ਰਭੂ ਜੀ। ਜਿੱਦਾਂ ਇੱਕ ਕਿਸਾਨ ਪਿਤਾ ਪਰਮੇਸ਼ਰ ਜੀ ਬੀਜ ਬੀਜਣ ਤੋਂ ਪਹਿਲਾਂ ਪ੍ਰਭੂ ਉਸ ਜ਼ਮੀਨ ਨੂੰ ਨਰਮਾਉਂਦਾ ਆ, ਉਹਨੂੰ ਨਰਮ ਕਰਦਾ ਆ, ਪਾਣੀ ਦਾ ਛਿੜਕਾਅ ਕਰਦਾ ਆ, ਤਾਂ ਕਿ ਜਦੋਂ ਬੀਜ ਉਹਦੇ ਅੰਦਰ ਬੋਇਆ ਜਾਵੇ ਤਾਂ ਉਹ ਬੀਜ ਫਲਵੰਤ ਹੋਵੇ। ਇਸੇ ਤਰ੍ਹਾਂ ਪਿਤਾ ਤੁਹਾਡੇ ਕਲਾਮ ਨੂੰ, ਤੁਹਾਡੇ ਵਚਨ ਨੂੰ ਖੁੱਲਣ ਤੋਂ ਪਹਿਲਾਂ, ਤੁਹਾਡੀ ਬਾਣੀ ਨੂੰ ਸੁਣਨ ਤੋਂ ਪਹਿਲਾਂ ਮੇਰੇ ਪਿਤਾ ਪਰਮੇਸ਼ਰ ਸਾਡੇ ਹਿਰਦੇ ਨੂੰ ਅੱਜ ਖੋਲ ਦਿਓ ਪਿਤਾ, ਸਾਡੇ ਆਤਮਿਕ ਕੰਨਾਂ ਨੂੰ ਖੋਲ ਦਿਓ ਪਿਤਾ, ਸਾਡੀਆਂ ਮਨ ਦੀਆਂ ਅੱਖਾਂ ਨੂੰ ਜੋਤੀਮਈ ਕਰ ਦਿਓ ਪ੍ਰਭੂ ਯਿਸੂ ਮਸੀਹਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਜ ਜੋ ਕੁਛ ਵੀ ਪਵਿੱਤਰ ਆਤਮਾ ਦੇ ਦੁਆਰਾ ਅਸੀਂ ਤੁਹਾਡੀ ਬਾਣੀ ਦੇ ਵਿੱਚੋਂ ਸੁਣੀਏ ਪਿਤਾ, ਇੱਕ ਇੱਕ ਵਚਨ ਸਾਡੇ ਹਿਰਦੇ ਦੀਆਂ ਪੱਟੀਆਂ ਦੇ ਉੱਤੇ ਲਿਖਿਆ ਜਾਵੇ, ਇਹ ਵਚਨ ਸਾਡੇ ਜੀਵਨਾਂ ਦੇ ਵਿੱਚ ਸੌ ਗੁਣਾ ਫਲ ਲੈ ਕੇ ਆਵੇ। ਹਰ ਤਰ੍ਹਾਂ ਦੀ ਵੈਰੀ ਦੀ ਸ਼ਕਤੀ ਨੂੰ, ਵਿਰੋਧੀ ਦੀਆਂ ਸ਼ਕਤੀਆਂ ਨੂੰ ਜੋ ਇਸ ਵਚਨ ਦੇ ਵਿਰੋਧ ਦੇ ਵਿੱਚ ਹੈ, ਇਸੇ ਸਮੇਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬੰਨ੍ਹ ਦਿੰਦੇ ਹਾਂ। ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਗੇ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ, ਤੁਹਾਡੇ ਕੰਟਰੋਲ ਦੇ ਵਿੱਚ ਦਿੰਦੇ ਹੋਏ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ ਤੇ ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਦੇ ਨਾਮ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਆਮੀਨ। ਜੈ ਮਸੀਹ ਦੀ। ਆਓ ਅੱਜ ਫਿਰ ਤੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਸਿੱਖਾਂਗੇ ਕਿ ਪਰਮੇਸ਼ਰ ਦਾ ਵਚਨ ਅੱਜ ਸਾਡੇ ਨਾਲ ਕੀ ਗੱਲ ਕਰਦਾ ਹੈ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਜਦੋਂ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹਿੰਦੇ ਹਾਂ, ਜਦੋਂ ਅਸੀਂ ਆਪਣੇ ਜੀਵਨ ਨੂੰ ਸਾਫ਼ ਤੇ ਸ਼ੁੱਧ ਤਰੀਕੇ ਨਾਲ ਪਰਮੇਸ਼ਰ ਦੇ ਵਿੱਚ ਚੱਲਦੇ ਹੋਏ ਬਤੀਤ ਕਰਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੀ ਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਜਿਉਂਦੇ ਹਾਂ, ਤੇ ਫਿਰ ਪਰਮੇਸ਼ਰ ਦੇ ਨਾਲ ਸੰਗਤੀ ਰੱਖਣ ਦੇ ਨਾਲ ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਮਸਹ, ਪਰਮੇਸ਼ਰ ਦਾ ਅਭਿਸ਼ੇਕ, ਪਰਮੇਸ਼ਰ ਦੀ ਸ਼ਕਤੀ ਤੇ ਸਾਮਰਥ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਪਰਮੇਸ਼ਰ ਜੋ ਸਾਡਾ ਅੱਬਾ, ਸਾਡਾ ਪਿਤਾ, ਸਾਡਾ ਬਾਪ ਹੈ, ਉਹ ਸਾਡੇ ਵਾਸਤੇ ਕੀ ਕਰ ਸਕਦਾ ਹੈ ਜੇਕਰ ਉਹਦੇ ਬੱਚੇ, ਮਤਲਬ ਅਸੀਂ ਆਪਣੇ ਯਹੋਵਾ ਪਰਮੇਸ਼ਰ ਦੇ ਨਾਲ ਵਫਾਦਾਰੀ ਦੇ ਨਾਲ ਚੱਲਦੇ ਹਾਂ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਰ ਦਾ ਪਿਆਰ ਆਪਣੇ ਬੱਚਿਆਂ ਦੇ ਲਈ ਕਿੱਦਾਂ ਦਾ ਹੈ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਜਦੋਂ ਅਸੀਂ ਪਰਮੇਸ਼ਰ ਦੇ ਅੱਗੇ ਸੱਚੇ ਦਿਲ ਦੇ ਨਾਲ ਪ੍ਰਾਰਥਨਾ ਕਰਦੇ ਹਾਂ, ਸੱਚੇ ਦਿਲ ਦੇ ਨਾਲ ਆਪਣੇ ਯਹੋਵਾ ਪਿਤਾ ਦੇ ਨਾਲ ਗੱਲਾਂ ਕਰਦੇ ਹਾਂ, ਤੇ ਕਿੱਦਾਂ ਸਾਡਾ ਯਹੋਵਾ ਪਿਤਾ ਪਰਮੇਸ਼ਰ ਸਾਡੀਆਂ ਗੱਲਾਂ ਨੂੰ, ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਤੇ ਉਹਨੂੰ ਸਵੀਕਾਰ ਕਰਦਾ ਤੇ ਸਾਨੂੰ ਉੱਤਰ ਹਾਂ ਤੇ ਆਮੀਨ ਦੇ ਵਿੱਚ ਦਿੰਦਾ ਹੈ। ਬਹੁਤ ਸਾਰੇ ਲੋਕ ਨੇ ਜੋ ਕਹਿੰਦੇ ਨੇ ਕਿ ਸਾਡਾ ਪਰਮੇਸ਼ਵਰ ਸਾਡੀ ਪ੍ਰਾਰਥਨਾ ਕਿਉਂ ਨਹੀਂ ਸੁਣਦਾ, ਸਾਡੀ ਪ੍ਰਾਰਥਨਾ ਦਾ ਉੱਤਰ ਕਿਉਂ ਨਹੀਂ ਆਉਂਦਾ। ਕਈ ਵਾਰ ਅਸੀਂ ਪਰਮੇਸ਼ਵਰ ਦੇ ਵਿੱਚ ਚੱਲਦੇ ਹੋਏ ਵੀ ਉਸ ਤਰੀਕੇ ਦੇ ਵਿਸ਼ਵਾਸ ਨੂੰ ਨਹੀਂ ਲੈ ਪਾਉਂਦੇ। ਕਈ ਵਾਰ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਉੱਤੇ ਚੱਲਦੇ ਹੋਏ ਵੀ ਆਪਣੇ ਮਨ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਸ਼ੱਕ ਰੱਖਦੇ ਹਾਂ। ਕਈ ਵਾਰ ਅਸੀਂ ਪਰਮੇਸ਼ਰ ਦੇ ਵਿੱਚ ਚੱਲਦੇ ਹੋਏ ਡੋਲ ਜਾਂਦੇ ਹਾਂ। ਸਾਡੇ ਜੀਵਨ ਦੀਆਂ ਪ੍ਰਸਥਿਤੀਆਂ ਇਸ ਤਰੀਕੇ ਦੀਆਂ ਹੁੰਦੀਆਂ ਹਨ ਕਿ ਕਿੰਨੇ ਤਰ੍ਹਾਂ ਦੇ ਆਤਮੇ ਜੋ ਸਾਨੂੰ ਘੇਰ ਲੈਂਦੇ ਹਨ ਤੇ ਸਾਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਬਾਹਰ ਕੱਢ ਦਿੰਦੇ ਹਨ। ਇਹਨਾਂ ਦੇ ਚੱਲਦੇ ਹੋਏ ਜਿੱਦਾਂ ਹੀ ਉਹ ਕਨੈਕਸ਼ਨ ਜੋ ਸਾਡਾ ਸਾਡੇ ਅੱਬਾ ਦੇ ਨਾਲ, ਸਾਡੇ ਪਿਤਾ ਦੇ ਨਾਲ, ਸਾਡੇ ਬਾਪ ਦੇ ਨਾਲ ਟੁੱਟਦਾ ਹੈ ਤੇ ਸ਼ੈਤਾਨ ਨੂੰ ਮੌਕਾ ਮਿਲਦਾ ਹੈ। ਪਰ ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਜੇਕਰ ਅਸੀਂ ਲਗਾਤਾਰ ਪਰਮੇਸ਼ਰ ਦੀ ਬਾਣੀ ਦੇ ਨਾਲ ਜੁੜੇ ਰਹੀਏ, ਜੇਕਰ ਅਸੀਂ ਲਗਾਤਾਰ ਆਪਣੇ ਪਿਤਾ ਦੀ ਹਜ਼ੂਰੀ ਦੇ ਵਿੱਚ ਬਣੇ ਰਹੀਏ, ਤਾਂ ਪਰਮੇਸ਼ਰ ਦੀ ਸਾਮਰਥ ਸਾਡੇ ਜੀਵਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਧ ਹੁੰਦੀ ਹੈ। ਆਓ ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪਰਮੇਸ਼ਰ ਦੇ ਵਚਨ ਦੇ ਵੱਲ ਜਾਵਾਂਗੇ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਯਸ਼ਾਇਆ ਅਠੱਤੀ ਦਾ ਇੱਕ ਵਚਨ ਕੀ ਲਿਖਿਆ ਹੈ ਪਰਮੇਸ਼ਰ ਦੇ ਵਚਨ ਦੇ ਵਿੱਚ। ਉਹਨਾਂ ਦਿਨਾਂ ਵਿੱਚ ਹਿਜ਼ਕੀਯਾਹ ਬਿਮਾਰ ਹੋ ਕੇ ਮਰਨ ਵਾਲਾ ਸੀ, ਤਾਂ ਅਮੋਸ ਦਾ ਪੁੱਤਰ ਯਸ਼ਾਇਆ ਨਬੀ ਉਸ ਦੇ ਕੋਲ ਆਇਆ ਅਤੇ ਉਹਨੂੰ ਆਖਿਆ, ਯਹੋਵਾ ਇਹ ਆਖਦਾ ਹੈ ਕਿ ਤੂੰ ਆਪਣੇ ਘਰਾਣੇ ਉੱਤੇ ਜ਼ਿੰਮੇਵਾਰੀ ਪਾ, ਕਿਉਂ ਜੋ ਤੂੰ ਮਰਨ ਵਾਲਾ ਹੈ ਅਤੇ ਬਚੇਗਾ ਨਹੀਂ। ਹਿਜ਼ਕੀਯਾਹ ਇੱਕ ਰਾਜਾ ਸੀ। ਇਸ ਰਾਜੇ ਨੇ ਕੀ ਕੀਤਾ, ਜਦੋਂ ਇਹਦੇ ਰਾਜ ਦਾ ਮਤਲਬ ਜਦੋਂ ਇਹਦੇ ਸ਼ਾਸਨ ਦਾ ਪਹਿਲਾ ਹੀ ਮਹੀਨਾ ਸੀ, ਪਹਿਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਇਹਨੇ ਜੋ ਵੀ ਭਵਨ ਸੀਗੇ, ਜੋ ਵੀ ਪਰਮੇਸ਼ਰ ਦੇ ਘਰ ਉਸ ਸਮੇਂ ਦੇ ਜਿਹੜੇ ਭਵਨ ਜਿੱਥੇ ਪਰਮੇਸ਼ਰ ਦੀ ਉਸਤਤ ਮਹਿਮਾ ਹੁੰਦੀ ਸੀ, ਵਡਿਆਈ ਹੁੰਦੀ ਸੀ, ਇਹਨੇ ਉਹ ਮੰਦਰ, ਉਹ ਮਹਿਮਾ ਵਾਲਾ ਸਥਾਨ ਪਰਮੇਸ਼ਰ ਦੇ ਵਾਸਤੇ ਖੁਲਵਾਇਆ, ਉਹਨੂੰ ਸ਼ੁੱਧ ਤੇ ਸਾਫ਼ ਕਰਵਾਇਆ, ਜਾਜਕਾਂ ਨੂੰ ਬੁਲਾਇਆ, ਬਲੀਆਂ ਭੇਂਟ ਚੜਾਈਆਂ ਗਈਆਂ ਤੇ ਫਿਰ ਤੋਂ ਉਹ ਭਵਨ ਦੇ ਦਰਵਾਜ਼ੇ ਕੀ ਕੀਤੇ ਗਏ, ਖੁਲਾਏ ਗਏ, ਤਾਂ ਕਿ ਲੋਕ ਆਉਣ ਤੇ ਉਸ ਭਵਨ ਦੇ ਵਿੱਚ ਪਰਮੇਸ਼ਰ ਦੀ ਉਸਤਤ ਮਹਿਮਾ ਕਰਨ ਤੇ ਉੱਥੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਣ ਤੇ ਉਹ ਪਰਮੇਸ਼ਰ ਨੂੰ ਕੀ ਕਰਦੇ ਸੀਗੇ, ਬਲੀਦਾਨ ਆਪਣੇ ਚੜਾਉਂਦੇ ਸੀਗੇ। ਇਹ ਏਦਾਂ ਦਾ ਰਾਜਾ ਸੀਗਾ ਜਿਹਨੇ ਬਹੁਤ ਸਮੇਂ ਤੋਂ ਬੰਦ ਪਈਆਂ ਸੀ ਜੋ ਚੀਜ਼ਾਂ, ਜੋ ਜਿਹੜੇ ਦੂਸਰੇ ਰਾਜੇ ਸੀ, ਹਿਜ਼ਕੀਯਾਹ ਤੋਂ ਪਹਿਲਾਂ ਵਾਲੇ ਜਿਹੜੇ ਰਾਜੇ ਸੀ, ਉਹਨਾਂ ਦੇ ਰਾਜ ਦੇ ਵਿੱਚ ਉਹਨਾਂ ਨੇ ਪਰਮੇਸ਼ਰ ਦੇ ਭਵਨ ਨੂੰ ਬੰਦ ਕਰਵਾ ਦਿੱਤਾ ਔਰ ਲੋਕ ਉੱਥੇ ਆਉਣਾ ਬੰਦ ਹੋ ਗਏ ਸੀ, ਕਿਉਂਕਿ ਉਹ ਦੂਸਰੇ ਕੰਮਾਂ ਦੇ ਵਿੱਚ ਲੱਗ ਗਏ ਸੀ, ਉਹ ਪਰਮੇਸ਼ਰ ਦੇ ਵਿਰੋਧ ਦੇ ਵਿੱਚ ਹੋ ਗਏ, ਉਹ ਆਪਣੀਆਂ ਦੂਸਰੀਆਂ ਚੀਜ਼ਾਂ ਦੇ ਵਿੱਚ ਚਲੇ ਗਏ, ਜਿੱਦਾਂ ਕਿ ਮੂਰਤੀ ਪੂਜਾ ਹੋ ਗਈ, ਹੋਰ ਸਾਰੀਆਂ ਚੀਜ਼ਾਂ। ਤੇ ਪਰ ਇਸ ਰਾਜੇ ਨੇ, ਹਿਜ਼ਕੀਯਾਹ ਨੇ ਕੀ ਕੀਤਾ, ਜਦੋਂ ਇਹਦਾ ਪਹਿਲਾ ਹੀ ਮਹੀਨਾ ਸੀ ਤੇ ਪਹਿਲੇ ਮਹੀਨੇ ਦੇ ਪਹਿਲੇ ਸਪਤਾਹ ਦੇ ਵਿੱਚ ਹੀ ਇਹਨੇ ਪਰਮੇਸ਼ਰ ਦੇ ਭਵਨ ਦੇ ਦਰਵਾਜ਼ੇ ਖੁਲਵਾਏ, ਉਸ ਭਵਨ ਦੀਆਂ ਸਾਫ਼ ਸਫਾਈਆਂ ਕਰਵਾਈਆਂ, ਉੱਥੇ ਪਰਮੇਸ਼ਰ ਦੇ ਯਾਜਕਾਂ ਨੂੰ ਬੁਲਾਇਆ ਗਿਆ ਤੇ ਉਹਦਾ ਦਾ ਸ਼ੁੱਧੀਕਰਨ ਹੋਇਆ, ਉਸ ਜਗ੍ਹਾ ਦਾ ਸ਼ੁੱਧੀਕਰਨ ਹੋਇਆ ਤੇ ਫਿਰ ਤੋਂ ਉਹ ਦਰਵਾਜ਼ੇ ਖੁਲਵਾਏ ਗਏ ਲੋਕਾਂ ਦੇ ਲਈ। ਔਰ ਹੋਰ ਵੀ ਬਹੁਤ ਸਾਰੇ ਕੰਮ ਅਸੀਂ ਅੱਗੇ ਦੇਖਾਂਗੇ, ਪਰਮੇਸ਼ਰ ਦਾ ਵਚਨ ਸਾਨੂੰ ਕਿੱਦਾਂ ਦੱਸਦਾ। ਇਹਨੇ ਬਹੁਤ ਸਾਰੇ ਕੰਮ ਜਿਹੜੇ ਸੀਗੇ ਉਹ ਪਰਮੇਸ਼ਰ ਦੇ ਵਾਸਤੇ ਕੀਤੇ। ਇਹ ਰਾਜਾ ਸੀ, ਉਸ ਰਾਜੇ ਦੀ ਥੋੜੀ ਜਿਹੀ ਇੰਟਰੋਡਕਸ਼ਨ ਮੈਂ ਤੁਹਾਨੂੰ ਦਿੱਤੀ ਹੈ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਹੁਣ ਕੁਛ ਦਿਨ ਦੇ ਵਿੱਚ ਕੀ ਹੋਇਆ, ਉਹਨਾਂ ਦਿਨਾਂ ਦੇ ਵਿੱਚ ਮਤਲਬ ਕਿ ਜਦੋਂ ਉਹਨੇ ਉਹਦਾ ਰਾਜ ਕਾਫੀ ਸਮੇਂ ਤੋਂ ਉਹਨੇ ਰਾਜ ਕੀਤਾ ਤੇ ਉਸ ਤੋਂ ਬਾਅਦ ਜਦੋਂ ਕੁਛ ਅੱਗੇ ਜਾ ਕੇ ਉਹਦੀ ਇੱਦਾਂ ਦੀ ਅਵਸਥਾ ਹੋਈ, ਉਹਨਾਂ ਦਿਨਾਂ ਵਿੱਚ ਹਿਜ਼ਕੀਯਾਹ ਬਿਮਾਰ ਹੋ ਕੇ ਮਰਨ ਵਾਲਾ ਸੀ, ਤਾਂ ਅਮੋਸ ਦਾ ਪੁੱਤਰ ਯਸ਼ਾਇਆ ਨਬੀ ਯਸ਼ਾਇਆ ਨਬੀ ਉਹਦੇ ਕੋਲ ਆਇਆ ਅਤੇ ਉਹਨੂੰ ਆਖਿਆ, ਯਹੋਵਾ ਇਹ ਆਖਦਾ ਹੈ ਕਿ ਤੂੰ ਆਪਣੇ ਘਰਾਣੇ ਉੱਤੇ ਜ਼ਿੰਮੇਵਾਰੀ ਪਾ, ਕਿਉਂ ਜੋ ਤੂੰ ਮਰਨ ਵਾਲਾ ਹੈ ਅਤੇ ਬਚੇਗਾ ਨਹੀਂ। ਹੁਣ ਇਹ ਸਾਰੀ ਸਟੋਰੀ ਜਿਹੜੀ ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸੀ ਆ ਕਿ ਜਿਹੜਾ ਹਿਜ਼ਕੀਯਾਹ ਸੀਗਾ ਉਹ ਕਿਸ ਤਰ੍ਹਾਂ ਦਾ ਵਿਅਕਤੀ ਸੀ, ਕਿਸ ਤਰ੍ਹਾਂ ਦਾ ਰਾਜਾ ਸੀ ਔਰ ਇਹਨੇ ਪਰਮੇਸ਼ਰ ਦੇ ਵਾਸਤੇ ਕਿਸ ਤਰੀਕੇ ਨਾਲ ਕੰਮ ਕੀਤੇ। ਮਤਲਬ ਕਿ ਇਹ ਪਰਮੇਸ਼ਰ ਨੂੰ ਮੰਨਣ ਵਾਲਾ ਸੀ, ਇਹ ਪਰਮੇਸ਼ਰ ਦੇ ਡਰ ਤੇ ਭੈ ਦੇ ਵਿੱਚ ਚੱਲਣ ਵਾਲਾ ਮਨੁੱਖ ਸੀ। ਤੇ ਜਦੋਂ ਇਹਦੇ ਜੀਵਨ ਦੇ ਵਿੱਚ ਮੌਤ ਨੇ ਪ੍ਰਵੇਸ਼ ਕਰਨਾ ਸੀ, ਇਹਦੀ ਇਹਦੀ ਮੌਤ ਹੋਣੀ ਸੀ, ਤੇ ਪਰਮੇਸ਼ਰ ਨੇ ਇਹਦੀ ਮੌਤ ਤੋਂ ਪਹਿਲਾਂ ਵੀ ਕੀ ਕੀਤਾ, ਆਪਣੇ ਨਬੀ ਨੂੰ ਭੇਜਿਆ, ਭਵਿੱਖਵਕਤਾ ਨੂੰ ਭੇਜਿਆ, ਭਵਿੱਖਬਾਣੀ ਕਰਨ ਵਾਲਾ ਨਬੀ ਨਬੀ ਨੂੰ ਭੇਜਿਆ, ਯਸ਼ਾਇਆ ਨੂੰ ਭੇਜਿਆ ਤੇ ਉਹਨੂੰ ਕਿਹਾ ਕਿ ਜਾ ਕੇ ਤੂੰ ਕੀ ਕਰ, ਉਹਨੂੰ ਦੱਸ ਦੇ। ਕਿਹਨੂੰ ਦੱਸ ਦੇ? ਹਿਜ਼ਕੀਯਾਹ ਨੂੰ ਜਾ ਕੇ ਦੱਸ ਦੇ ਵੀ ਹੁਣ ਤੂੰ ਬੜੀ ਜਲਦੀ ਕੀ ਕਰਨ ਵਾਲਾ ਆ, ਮਰਨ ਵਾਲਾ ਆ, ਤੇ ਤੂੰ ਆਪਣੀਆਂ ਜ਼ਿੰਮੇਵਾਰੀਆਂ ਆਪਣੇ ਘਰਾਣੇ ਤੇ ਆਪਣੇ ਪਰਿਵਾਰ ਦੇ ਲੋਕਾਂ ਦੇ ਉੱਤੇ ਪਾ। ਦੇਖੋ ਉਹਦੀ ਕਿਸ ਤਰ੍ਹਾਂ ਦੀ ਨਜ਼ਦੀਕੀ ਸੀ ਪਰਮੇਸ਼ਰ ਦੇ ਨਾਲ ਕਿ ਪਰਮੇਸ਼ਰ ਉਹਨੂੰ ਦੱਸਣ ਵਾਸਤੇ ਆਪਣੇ ਨਬੀ ਨੂੰ ਸੁਨੇਹਾ ਦੇ ਰਿਹਾ, ਆਪਣੇ ਨਬੀ ਨੂੰ ਮੈਸੇਜ ਦੇ ਕੇ ਉਹਨੂੰ ਇੱਕ ਮੈਸੇਂਜਰ ਬਣਾ ਕੇ ਭੇਜ ਰਿਹਾ ਕਿ ਜਾ ਤੇ ਜਾ ਕੇ ਉਸ ਰਾਜੇ ਨੂੰ ਉਹ ਗੱਲ ਦੱਸ, ਜਾ ਕੇ ਮੇਰੇ ਬੱਚੇ ਨੂੰ ਜਿਹੜਾ ਮੇਰੀ ਹਜ਼ੂਰੀ ਦੇ ਵਿੱਚ ਬੈਠਾ ਰਹਿੰਦਾ ਉਹਨੂੰ ਜਾ ਕੇ ਤੂੰ ਇਹ ਗੱਲ ਦੱਸ ਕਿ ਹੁਣ ਤੇਰੀ ਮੌਤ ਹੋਣ ਵਾਲੀ ਹੈ ਤੇ ਤੂੰ ਆਪਣਾ ਜੋ ਵੀ ਤੇਰਾ ਬੋਝ ਆ, ਜੋ ਵੀ ਤੇਰੇ ਕੰਮਕਾਰ ਨੇ, ਉਹ ਸਾਰੇ ਤੂੰ ਆਪਣੇ ਕਿਹਨੂੰ ਦੇ ਦੇ, ਆਪਣੇ ਘਰਾਣੇ ਨੂੰ, ਆਪਣੇ ਲੋਕਾਂ ਨੂੰ ਦੇ ਦੇ। ਤਾਂ ਅੱਗੇ ਵਚਨ ਦੇ ਵਿੱਚ ਵਚਨ ਦੋ ਆਪਾਂ ਪੜਾਂਗੇ, ਕੀ ਲਿਖਿਆ, ਤਦ ਹਿਜ਼ਕੀਯਾਹ ਨੇ ਕੰਧ ਵੱਲ ਮੂੰਹ ਫੇਰ ਕੇ ਯਹੋਵਾ ਅੱਗੇ ਪ੍ਰਾਰਥਨਾ ਕੀਤੀ। ਹੁਣ ਜਦੋਂ ਜਾ ਕੇ ਨਬੀ ਹਿਜ਼ਕੀਯਾਹ ਨੂੰ ਦੱਸਦਾ ਆ ਕਿ ਤੇਰੇ ਜੀਵਨ ਦੇ ਵਿੱਚ ਬਈ ਆਹ ਕੰਮ ਹੋਣ ਵਾਲਾ, ਮੈਨੂੰ ਯਹੋਵਾ ਪਰਮੇਸ਼ਰ ਨੇ ਤੈਨੂੰ ਸੁਨੇਹਾ ਲਾਉਣ ਨੂੰ ਭੇਜਿਆ, ਤੇਰੇ ਵਾਸਤੇ ਆਹ ਭਵਿੱਖਬਾਣੀ ਆ ਜਿਹੜੀ ਪਰਮੇਸ਼ਰ ਨੇ ਮੈਨੂੰ ਦਿੱਤੀ ਆ ਤੇ ਮੈਂ ਤੇਰੇ ਵਾਸਤੇ ਇਹ ਗੱਲ ਤੈਨੂੰ ਦੱਸਣ ਆਇਆ ਹਾਂ। ਦੂਜੀ ਗੱਲ, ਅਸੀਂ ਇਸ ਵਚਨ ਚੋਂ ਕੀ ਸਿੱਖਦੇ ਹਾਂ? ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਨਬੀਆਂ ਦੀ ਡਿਸਰਿਸਪੈਕਟ ਕਰ ਦਿੰਦੇ ਹਾਂ। ਜੋ ਪਰਮੇਸ਼ਵਰ ਦੇ ਨਬੀ ਹੁੰਦੇ ਨੇ, ਭਵਿੱਖਬਾਣੀਆਂ ਕਰਨ ਵਾਲੇ ਹੁੰਦੇ ਨੇ, ਅਸੀਂ ਉਹਨਾਂ ਦੀ, ਉਹਨਾਂ ਖੁਦਾ ਦੇ ਸੇਵਕਾਂ ਦੀ, ਖੁਦਾ ਦੇ ਦਾਸਾਂ ਦੀ ਜਾਣੇ ਅਣਜਾਣੇ ਦੇ ਵਿੱਚ ਕੀ ਕਰ ਦਿੰਦੇ ਹਾਂ? ਡਿਸਰਿਸਪੈਕਟ ਕਰ ਦਿੰਦੇ ਹਾਂ। ਅਸੀਂ ਉਸ ਗੱਲ ਨੂੰ ਸੱਚ ਨਹੀਂ ਮੰਨਦੇ। ਜੇ ਅਸੀਂ ਕਈ ਵਾਰੀ ਇਸ ਤਰੀਕੇ ਨਾਲ ਕਰਦੇ ਹਾਂ ਕਿ ਸਾਨੂੰ ਇੱਦਾਂ ਲੱਗਦਾ ਹੈ ਕਿ ਨਹੀਂ, ਇਹ ਗੱਲ ਪਰਮੇਸ਼ਰ ਵੱਲੋਂ ਨਹੀਂ ਹੋ ਸਕਦੀ, ਪਰ ਇੱਥੇ ਅਸੀਂ ਸਿੱਖਦੇ ਹਾਂ ਕਿ ਜਿਹੜਾ ਨਬੀ ਪਰਮੇਸ਼ਰ ਦੇ ਵੱਲੋਂ ਠਹਿਰਾਇਆ ਗਿਆ ਹੁੰਦਾ ਹੈ, ਪਰਮੇਸ਼ਰ ਉਹਨਾਂ ਨਬੀਆਂ ਦੇ ਉੱਤੇ ਆਪਣੀਆਂ ਗੱਲਾਂ ਨੂੰ ਜ਼ਾਹਰ ਕਰਦਾ ਹੈ ਤਾਂ ਕਿ ਉਹ ਗੱਲਾਂ ਲੋਕਾਂ ਤੱਕ ਪਹੁੰਚਾਈਆਂ ਜਾਣ। ਪਰਮੇਸ਼ਰ ਆਪਣੇ ਲੋਕਾਂ ਤੱਕ ਕੁਛ ਗੱਲਾਂ ਨੂੰ ਪਹੁੰਚਾਉਣ ਵਾਸਤੇ ਉਹਨਾਂ ਗੱਲਾਂ ਨੂੰ ਆਪਣੇ ਨਬੀਆਂ ਦੇ ਦੁਆਰਾ ਕਰਦਾ ਹੈ। ਤੇ ਜਦੋਂ ਜਾ ਕੇ ਉਹ ਨਬੀ ਖੁਦਾ ਦਾ ਦਾਸ ਹਿਜ਼ਕੀਯਾਹ ਨੂੰ ਦੱਸਦਾ ਆ ਵੀ ਤੇਰੇ ਵਾਸਤੇ ਇਹ ਭਵਿੱਖਬਾਣੀ ਹੈ, ਤੇਰੇ ਵਾਸਤੇ ਪਰਮੇਸ਼ਰ ਦਾ ਇਹ ਸੁਨੇਹਾ ਆਇਆ ਹੈ, ਤੇ ਹਿਜ਼ਕੀਯਾਹ ਹੁਣ ਕੀ ਕਰਦਾ? ਹਿਜ਼ਕੀਯਾਹ ਨੇ ਆਪਣਾ ਕੰਧ ਵੱਲ ਮੂੰਹ ਫੇਰ ਲਿਆ। ਉਹ ਨਹੀਂ ਚਾਹੁੰਦਾ ਸੀ ਕਿ ਮੈਂ ਹਜੇ ਮਰਾਂ, ਉਹ ਮਰਨਾ ਨਹੀਂ ਚਾਹੁੰਦਾ ਸੀ। ਸੱਚਮੁੱਚ ਜ਼ਿੰਦਗੀ ਸਭ ਨੂੰ ਪਿਆਰੀ ਆ, ਕੌਣ ਚਾਹੁੰਦਾ ਕਿ ਅਸੀਂ ਛੇਤੀ ਮਰੀਏ? ਤੇ ਉਹ ਨਹੀਂ ਚਾਹੁੰਦਾ ਸੀਗਾ ਕਿ ਮੈਂ ਮਰਾਂ। ਉਹਨੇ ਆਪਣਾ ਮੂੰਹ ਕੰਧ ਵੱਲ ਫੇਰ ਲਿਆ। ਕੰਧ ਵੱਲ ਫੇਰਨ ਦਾ ਵੀ ਇੱਕ ਅਹ ਕਹਿ ਲਓ ਕਿ ਇੱਥੇ ਮਤਲਬ ਹੈ। ਕੰਧ ਵੱਲ ਜਦੋਂ ਮੂੰਹ ਫੇਰ ਲਿਆ, ਕੰਧ ਵੱਲ ਫੇਰਨ ਦਾ ਮੂੰਹ ਮੂੰਹ ਫੇਰਨ ਦਾ ਕੀ ਮਤਲਬ ਹੈ? ਉਹਨੇ ਆਪਣਾ ਧਿਆਨ ਬਾਕੀ ਸਾਰੀਆਂ ਚੀਜ਼ਾਂ ਵੱਲੋਂ ਦੀ ਹਟਾ ਕੇ ਉਹਨੇ ਕੰਧ ਦੇ ਵੱਲ ਆਪਣਾ ਮੂੰਹ ਕਰ ਲਿਆ। ਕੰਧ ਦੇ ਸਾਹਮਣੇ ਬੈਠ ਕੇ ਉਹ ਕੀ ਕਰਨ ਲੱਗਿਆ? ਯਹੋਵਾ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨ ਲੱਗਿਆ ਅਤੇ ਆਖਿਆ, ਹੇ ਯਹੋਵਾ, ਯਾਦ ਕਰੀਂ ਕਿ ਮੈਂ ਕਿਵੇਂ ਤੇਰੇ ਹਜ਼ੂਰ ਵਫਾਦਾਰੀ ਅਤੇ ਦਿਲ ਦੀ ਖਰਾਈ ਨਾਲ ਚੱਲਦਾ ਰਿਹਾ ਹਾਂ। ਹੁਣ ਇਹ ਪਰਮੇਸ਼ਰ ਦਾ ਬੰਦਾ, ਪਰਮੇਸ਼ਰ ਦਾ ਪਿਆਰਾ, ਪਰਮੇਸ਼ਰ ਦੇ ਅੱਗੇ ਇਹ ਬੇਨਤੀ ਕਰਨ ਲੱਗ ਗਿਆ ਤੇ ਕਹਿਣ ਲੱਗ ਗਿਆ ਕਿ ਹੇ ਯਹੋਵਾ, ਯਾਦ ਕਰ। ਹੁਣ ਉਹ ਆਪਣੀਆਂ ਗੱਲਾਂ ਨੂੰ ਪਰਮੇਸ਼ਰ ਨੂੰ ਯਾਦ ਕਰਵਾ ਰਿਹਾ। ਦੇਖੋ, ਅਸੀਂ ਇਸ ਵਚਨ ਦੇ ਵਿੱਚੋਂ ਕਿੱਦਾਂ ਦੇਖ ਰਹੇ ਹਾਂ ਕਿ ਉਹਦੀ ਕਲੋਜ਼ਨੈਸ ਕਿੰਨੀ ਸੀ ਪਰਮੇਸ਼ਰ ਦੇ ਨਾਲ, ਉਹਦੀ ਸੰਗਤੀ ਕਿੰਨੀ ਸੀ ਪਰਮੇਸ਼ਰ ਦੇ ਨਾਲ, ਉਹ ਕਿੰਨਾ ਸਮਾਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਲਗਾਤਾਰ ਬੈਠਾ ਰਹਿੰਦਾ ਹੋਣਾ, ਜਿਹੜਾ ਅੱਜ ਉਹ ਆਪਣੀਆਂ ਗੱਲਾਂ, ਆਪਣੀਆਂ ਚੰਗਿਆਈਆਂ ਪਰਮੇਸ਼ਰ ਦੇ ਅੱਗੇ ਰੱਖ ਰਿਹਾ, ਉਹ ਯਾਦ ਕਰਵਾ ਰਿਹਾ ਪਰਮੇਸ਼ਰ ਨੂੰ ਕਿ ਪਰਮੇਸ਼ਰ ਯਾਦ ਕਰੀਂ। ਕੀ ਕਹਿੰਦਾ ਆ? ਅਸੀਂ ਵਚਨ ਦੇ ਵਿੱਚ ਪੜ੍ਹਦੇ ਹਾਂ ਪਹਿਲਾਂ, ਹੇ ਯਹੋਵਾ, ਯਾਦ ਕਰੀਂ ਕਿ ਮੈਂ ਕਿਵੇਂ ਤੇਰੀ ਹਜ਼ੂਰ ਵਫਾਦਾਰੀ ਅਤੇ ਦਿਲ ਦੀ ਖਰਾਈ ਦੇ ਨਾਲ ਚੱਲਦਾ ਰਿਹਾ ਹਾਂ ਅਤੇ ਜੋ ਤੇਰੀ ਨਿਗਾਹ ਵਿੱਚ ਭਲਾ ਹੈ ਉਹ ਮੈਂ ਕੀਤਾ ਹੈ। ਤਦ ਹਿਜ਼ਕੀਯਾਹ ਭੁੱਬਾਂ ਮਾਰ ਮਾਰ ਕੇ ਰੋਇਆ। ਦੇਖੋ ਖੁਦਾ ਦੇ ਪਿਆਰਿਓ, ਪਰਮੇਸ਼ਰ ਦੇ ਵਚਨ ਦੇ ਵਿੱਚ ਕੀ ਲਿਖਿਆ? ਭੁੱਬਾਂ ਮਾਰ ਮਾਰ ਕੇ ਹਿਜ਼ਕੀਯਾਹ ਨਬੀ ਰੋਇਆ। ਉਸ ਸਮੇਂ ਹਿਜ਼ਕੀਯਾਹ ਰੋਇਆ, ਪਰਮੇਸ਼ਰ ਦੇ ਅੱਗੇ ਰੋਇਆ। ਰਾਜਾ ਕੀ ਕਹਿ ਰਿਹਾ ਕਿ ਪਰਮੇਸ਼ਰ, ਮੇਰੀ ਮੇਰੀਆਂ ਚੀਜ਼ਾਂ, ਮੇਰੀਆਂ ਚੰਗੀਆਂ ਗੱਲਾਂ ਜਿਹੜੀਆਂ ਮੈਂ ਤੇਰੀ ਹਜ਼ੂਰੀ ਦੇ ਵਿੱਚ ਕੀਤੀਆਂ ਨੇ, ਕਿੱਦਾਂ ਮੈਂ ਤੇਰੀ ਹਜ਼ੂਰੀ ਦੇ ਨਾਲ ਵਫਾਦਾਰ ਰਿਹਾ, ਮੈਂ ਇੱਕ ਵੀ ਸਮੇਂ ਦੀ ਪ੍ਰਾਰਥਨਾ ਮਿਸ ਨਹੀਂ ਕੀਤੀ, ਮੈਂ ਦਿਲ ਦੀ ਖਰਾਈ ਦੇ ਨਾਲ ਤੇਰੇ ਨਾਲ ਚੱਲਦਾ ਰਿਹਾ ਹਾਂ ਤੇ ਮੈਂ ਤੇਰੀ ਨਜ਼ਰ ਦੇ ਵਿੱਚ, ਤੇਰੀ ਨਿਗਾਹ ਦੇ ਵਿੱਚ ਭਲਾ ਹੈ, ਉਹੀ ਕੀਤਾ। ਕਹਿੰਦਾ ਉਹੀ ਕੀਤਾ ਜੋ ਤੇਰੀ ਨਜ਼ਰ ਦੇ ਵਿੱਚ ਭਲਾ ਹੈ, ਮੈਂ ਉਹੀ ਕੀਤਾ ਹੈ ਜੋ ਤੇਰੀ ਨਜ਼ਰ 'ਚ ਤੈਨੂੰ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਮੈਂ ਉਹ ਕੀਤੀਆਂ। ਹੁਣ ਇਹ ਗੱਲਾਂ ਕੌਣ ਕਹਿ ਸਕਦਾ?
ਇਹ ਗੱਲਾਂ ਕੇਵਲ ਉਹ ਮਨੁੱਖ ਕਹਿ ਸਕਦਾ, ਕੇਵਲ ਉਹ ਬੰਦਾ ਕਹਿ ਸਕਦਾ ਪਰਮੇਸ਼ਰ ਨੂੰ ਜਿਹੜਾ ਸੱਚਮੁੱਚ ਇਸ ਤਰੀਕੇ ਦੇ ਨਾਲ ਪਰਮੇਸ਼ਰ ਦੇ ਨਾਲ ਚੱਲਿਆ ਹੋਵੇਗਾ, ਜਿਹੜਾ ਵਫਾਦਾਰੀ ਦੇ ਨਾਲ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠਦਾ ਹੋਵੇਗਾ, ਜਿਹੜਾ ਆਪਣੇ ਖਰੇ ਮਨ ਦੇ ਨਾਲ, ਜਿਹੜਾ ਆਪਣੇ ਸੱਚੇ ਮਨ ਦੇ ਨਾਲ, ਸੱਚੇ ਦਿਲ ਦੇ ਨਾਲ ਪਰਮੇਸ਼ਰ ਦੇ ਨਾਲ ਚੱਲਦਾ ਹੋਵੇਗਾ, ਜਿਹਨੇ ਹਰ ਸਮੇਂ ਇਹ ਕੋਸ਼ਿਸ਼ ਕੀਤੀ ਕਿ ਮੈਂ ਕੇਵਲ ਉਹੀ ਚੀਜ਼ ਕਰਾਂ ਜਿਹੜੀ ਚੀਜ਼ ਪਰਮੇਸ਼ਰ ਨੂੰ ਪਸੰਦ ਆ, ਜਿਹੜੀ ਚੀਜ਼ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਭਲੀ ਹੈ। ਹੁਣ ਇਹ ਆਪਣੀਆਂ ਗੱਲਾਂ ਪਰਮੇਸ਼ਰ ਨੂੰ ਯਾਦ ਕਰਵਾਉਂਦਾ ਤੇ ਨਾਲੇ ਭੁੱਬਾਂ ਮਾਰ-ਮਾਰ ਕੇ ਰੋਇਆ। ਜਦੋਂ ਇਹ ਭੁੱਬਾਂ ਮਾਰ-ਮਾਰ ਕੇ ਰੋਇਆ ਤੇ ਫਿਰ ਕੀ ਹੁੰਦਾ ਹੈ? ਜਦੋਂ ਅਸੀਂ ਸੱਚੇ ਮਨ ਨਾਲ ਪ੍ਰਾਰਥਨਾ ਕਰਦੇ ਹਾਂ ਤਾਂ ਫਿਰ ਕੀ ਹੋਇਆ? ਅਸੀਂ ਜਲਦੀ ਨਾਲ ਇਸ ਵਚਨ ਚੋਂ ਦੇਖਾਂਗੇ। ਫਿਰ ਯਹੋਵਾ ਦਾ ਵਚਨ ਯਸ਼ਾਇਆ ਨੂੰ ਆਇਆ। ਦੇਖੋ, ਉਹ ਆਇਆ, ਉਹਨੇ ਆ ਕੇ ਸੁਨੇਹਾ ਲਾਇਆ ਔਰ ਯਸ਼ਾਇਆ ਨਬੀ ਚਲਾ ਗਿਆ ਉੱਥੋਂ। ਤੇ ਇੱਥੇ ਹਿਜ਼ਕੀਯਾਹ ਬੈਠ ਕੇ ਕੰਧ ਦੇ ਵੱਲ ਮੂੰਹ ਕਰਕੇ ਰੋਣ ਲੱਗਿਆ, ਭੁੱਬਾਂ ਮਾਰ-ਮਾਰ ਕੇ ਯਹੋਵਾ ਪਰਮੇਸ਼ਰ ਨੂੰ ਆਪਣੀਆਂ ਗੱਲਾਂ ਦੱਸ ਰਿਹਾ ਕਿ ਪਰਮੇਸ਼ਰ, ਮੈਂ ਕਿੱਦਾਂ ਤੇਰੇ ਨਾਲ ਖਰੀ ਚਾਲ ਚੱਲਦਾ ਰਿਹਾ। ਤੇ ਜਦੋਂ ਉਹਨੇ ਆਪਣੇ ਬਾਰੇ ਇਹ ਗੱਲਾਂ ਯਹੋਵਾ ਪਰਮੇਸ਼ਰ ਨੂੰ ਯਾਦ ਕਰਵਾਈਆਂ ਤੇ ਦੇਖੋ ਉਹਦੇ ਹੰਝੂਆਂ ਨੂੰ ਪਰਮੇਸ਼ਰ ਨੇ ਵੇਖਿਆ, ਉਹਦੇ ਆਂਸੂਆਂ ਨੂੰ ਪਰਮੇਸ਼ਰ ਨੇ ਵੇਖਿਆ। ਜਦੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਲਗਾਤਾਰ ਬਣੇ ਰਹਿੰਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੇ ਨਾਲ ਲਗਾਤਾਰ ਸੰਗਤੀ ਦੇ ਵਿੱਚ ਰਹਿੰਦੇ ਹਾਂ, ਜਦੋਂ ਅਸੀਂ ਆਪਣੇ ਪੂਰੇ ਮਨ ਦੇ ਨਾਲ ਯਹੋਵਾ ਪਰਮੇਸ਼ਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਿਜ਼ਕੀਯਾਹ ਨੇ ਬਹੁਤ ਸਾਰੇ ਇੱਦਾਂ ਦੇ ਕੰਮ ਕੀਤੇ। ਬਹੁਤ ਸਾਰੇ ਲੋਕ ਉਸ ਸਮੇਂ ਮੂਰਤਾਂ ਨੂੰ ਪੂਜਦੇ ਸੀ, ਕਈ ਲੋਕ ਉਸ ਪਿੱਤਲ ਦੇ ਸੱਪ ਨੂੰ ਉਸ ਸਮੇਂ ਪੂਜਣ ਲੱਗ ਗਏ। ਬਹੁਤ ਕੁਛ ਲੋਕ ਉਸ ਸਮੇਂ ਕਰਦੇ ਸੀ, ਪਰ ਉਹਨੇ ਉਹ ਸਾਰੀਆਂ ਮੂਰਤਾਂ ਚਕਨਾ ਚੂਰ ਕਰਵਾ ਦਿੱਤੀਆਂ। ਉਹਨੇ ਉਹ ਸਾਰੇ ਲੋਕਾਂ ਦੇ ਜਿਹੜੇ ਲੋਕੀ ਜਗਾਵਾਂ ਬਣਾ ਬਣਾ ਕੇ ਪੂਜਾ ਕਰਦੇ ਸੀ ਨਾ, ਤੇ ਉਹਨੇ ਉਹ ਸਾਰੀਆਂ ਜਗਾਵਾਂ ਨਸ਼ਟ ਕਰਾ ਦਿੱਤੀਆਂ, ਕਿਉਂਕਿ ਉਹ ਲੋਕਾਂ ਨੂੰ ਕੀ ਕਹਿੰਦਾ ਸੀ ਕਿ ਆਪਣੇ ਯਹੋਵਾ ਪਰਮੇਸ਼ਰ ਦੇ ਪਿੱਛੇ ਚੱਲੋ, ਉਹੀ ਸਾਡਾ ਜਿਉਂਦਾ ਪਰਮੇਸ਼ਰ ਹੈ, ਉਹੀ ਯਹੋਵਾ ਪਰਮੇਸ਼ਰ ਹੈ ਜਿਹਦੇ ਅਸੀਂ ਪਿੱਛੇ ਚੱਲਣਾ ਹੈ। ਉਹ ਲੋਕਾਂ ਨੂੰ ਪਰਮੇਸ਼ਰ ਦੇ ਕੋਲ ਲੈ ਕੇ ਆਇਆ, ਉਹਨੇ ਲੋਕਾਂ ਨੂੰ ਪਰਮੇਸ਼ਰ ਦੇ ਵੱਲ ਫੇਰਿਆ, ਉਹਨੇ ਭਵਨ ਦੇ ਦਰਵਾਜ਼ਿਆਂ ਨੂੰ ਖੁਲਵਾ ਦਿੱਤਾ, ਉਹਨੇ ਪਰਮੇਸ਼ਰ ਦੇ ਲਈ ਉਹ ਕੰਮ ਕੀਤੇ ਜਿਹੜੇ ਕੰਮ ਪਰਮੇਸ਼ਰ ਨੂੰ ਪਸੰਦ ਨੇ, ਉਹਨੇ ਖਰੀ ਚਾਲ ਚੱਲੀ, ਹਨਾ। ਤੇ ਅੱਜ ਦੇਖੋ ਪਰਮੇਸ਼ਰ ਨੇ ਜਦੋਂ ਉਹ ਰੋ ਰਿਹਾ, ਜਦੋਂ ਉਹ ਪ੍ਰਾਰਥਨਾ ਕਰ ਰਿਹਾ ਪਰਮੇਸ਼ਰ ਦੇ ਅੱਗੇ, ਜਦੋਂ ਉਹ ਪਰਮੇਸ਼ਰ ਨੂੰ ਦੱਸ ਰਿਹਾ ਕਿ ਪਰਮੇਸ਼ਰ ਕਿ ਮੈਂ ਮੈਂ ਤੇਰੇ ਵਾਸਤੇ ਕੀ ਕੰਮ ਕੀਤੇ ਨੇ, ਮੈਂ ਹਮੇਸ਼ਾ ਉਹ ਕੀਤਾ ਜੋ ਤੇਰੀ ਨਜ਼ਰ ਦੇ ਵਿੱਚ ਭਲਾ ਹੈ। ਜੋ ਰੋ ਰਿਹਾ, ਭੁੱਬਾਂ ਮਾਰ ਰਿਹਾ, ਤੇ ਅੱਜ ਉਹੀ ਪਰਮੇਸ਼ਵਰ ਉਹਦੇ ਆਂਸੂਆਂ ਨੂੰ ਦੇਖ ਰਿਹਾ। ਤੇ ਪਰਮੇਸ਼ਵਰ ਦੇ ਨਾਲ ਜਦੋਂ ਪਰਮੇਸ਼ਰ ਦੇ ਪਿਆਰਿਓ ਅਸੀਂ ਪਿਆਰ ਕਰ ਲਈਏ ਨਾ, ਜਦੋਂ ਅਸੀਂ ਪਰਮੇਸ਼ਵਰ ਦੇ ਅਜ਼ੀਜ਼ ਬਣ ਜਾਈਏ, ਅਸੀਂ ਕਦੋਂ ਅਜ਼ੀਜ਼ ਬਣਾਂਗੇ? ਜਦੋਂ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਵਾਂਗੇ, ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਹਰ ਸਮੇਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਜਦੋਂ ਅਸੀਂ ਹਰ ਸਮੇਂ ਇਹ ਧਿਆਨ ਰੱਖਾਂਗੇ ਕਿ ਪਰਮੇਸ਼ਰ ਨੂੰ ਕਿਹੜੀਆਂ ਗੱਲਾਂ ਜਿਹੜੀਆਂ ਚੰਗੀਆਂ ਲੱਗਦੀਆਂ ਅਸੀਂ ਉਹ ਕਰੀਏ।
ਜੇ ਇਸ ਸਮੇਂ ਪਰਮੇਸ਼ਰ ਮੈਨੂੰ ਵੇਖ ਰਿਹਾ ਹੋਵੇ ਤਾਂ ਕੀ ਪਰਮੇਸ਼ਰ ਨੂੰ ਇਸ ਸਮੇਂ ਮੇਰਾ ਇੱਥੇ ਬੈਠਣਾ, ਇਹਨਾਂ ਲੋਕਾਂ ਦੇ ਬਾਰੇ ਇਹ ਗੱਲਾਂ ਕਰਨਾ ਜਾਂ ਵਚਨ ਦਾ ਪੜ੍ਹਨਾ, ਜਾਂ ਫਿਰ ਮੈਂ ਯਹੋਵਾ ਪਰਮੇਸ਼ਰ ਦੇ ਲਈ ਐਸਾ ਕਿਹੜਾ ਕੰਮ ਕਰਾਂ ਜਿਹੜਾ ਪਰਮੇਸ਼ਰ ਨੂੰ ਪਸੰਦ ਆਵੇ, ਤੇ ਕਿੱਦਾਂ ਅਸੀਂ ਯਹੋਵਾ ਪਰਮੇਸ਼ਰ ਦੇ ਅਜ਼ੀਜ਼ ਬਣ ਜਾਈਏ, ਉਹਦੇ ਪਿਆਰੇ ਬਣ ਜਾਈਏ। ਅਸੀਂ ਇਹ ਚੀਜ਼ਾਂ ਨੂੰ ਵੇਖੀਏ, ਜਿੱਦਾਂ ਇੱਥੇ ਹਿਜ਼ਕੀਯਾਹ ਯਹੋਵਾ ਪਰਮੇਸ਼ਰ ਦਾ ਪਿਆਰਾ ਬਣ ਗਿਆ ਤੇ ਯਹੋਵਾ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ, ਉਹਦੇ ਆਂਸੂਆਂ ਨੂੰ ਜਦੋਂ ਵੇਖਿਆ ਤੇ ਵਾਪਸ ਦੁਬਾਰਾ ਫਿਰ ਤੋਂ ਯਹੋਵਾ ਪਰਮੇਸ਼ਰ ਯਸ਼ਾਇਆ ਨੂੰ ਕਹਿੰਦਾ, ਦੇਖੋ ਕੀ ਲਿਖਿਆ, ਫਿਰ ਯਹੋਵਾ ਦਾ ਵਚਨ ਯਸ਼ਾਇਆ ਨੂੰ ਆਇਆ, ਜਾ ਹਿਜ਼ਕੀਯਾਹ ਨੂੰ ਆਖ ਕਿ ਯਹੋਵਾ ਤੇਰੇ ਪੁਰਖੇ ਦਾਊਦ ਦਾ ਪਰਮੇਸ਼ਰ ਇਹ ਆਖਦਾ ਹੈ, ਮੈਂ ਤੇਰੀ ਪ੍ਰਾਰਥਨਾ ਸੁਣੀ ਹੈ, ਮੈਂ ਤੇਰੇ ਅੱਥਰੂ ਵੇਖੇ ਹਨ, ਵੇਖ ਮੈਂ ਤੇਰੀ ਉਮਰ ਵਿੱਚ ਪੰਦਰਾਂ ਸਾਲ ਹੋਰ ਵਧਾ ਦਿਆਂਗਾ। ਹਾਲੇਲੂਇਆ। ਖੁਦਾ ਦੇ ਪਿਆਰਿਓ, ਇਹ ਛੋਟੀ ਗੱਲ ਨਹੀਂ, ਇਹ ਮਾਮੂਲੀ ਗੱਲ ਨਹੀਂ। ਪਰਮੇਸ਼ਰ ਇੱਥੇ ਆਪਣੇ ਪਿਆਰੇ ਦੀ, ਖੁਦਾ ਆਪਣੇ ਅਜ਼ੀਜ਼ ਦੀ ਪੰਦਰਾਂ ਸਾਲ ਉਮਰ ਵਧਾ ਰਿਹਾ। ਪਹਿਲਾਂ ਪਰਮੇਸ਼ਰ ਉਹਨੂੰ ਸੁਨੇਹਾ ਭਿਜਵਾ ਰਿਹਾ ਕਿ ਭਾਈ ਤੇਰੀ ਮੌਤ ਦਾ ਸਮਾਂ ਆ ਗਿਆ, ਤੂੰ ਆਪਣੀ ਤਿਆਰੀ ਕਰ ਲਾ, ਤੂੰ ਆਪਣੇ ਲੋਕਾਂ ਨੂੰ, ਆਪਣੇ ਘਰ ਘਰਾਣਿਆਂ ਨੂੰ ਆਪਣੀ ਜ਼ਿੰਮੇਵਾਰੀਆਂ ਦੇ ਦੇ, ਹੁਣ ਤੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਛੱਡ ਦੇ, ਹੁਣ ਤੇਰੀ ਮੌਤ ਹੋਣ ਵਾਲੀ ਆ। ਪਰ ਜਦੋਂ ਉਹ ਰੋਣ ਲੱਗਿਆ ਹਿਜ਼ਕੀਯਾਹ, ਆਂਸੂ ਬਹਾ ਬਹਾ ਕੇ ਪਰਮੇਸ਼ਰ ਨੂੰ ਯਾਦ ਕਰਾਉਣ ਲੱਗਾ ਕਿ ਪ੍ਰਭੂ ਦੇਖ ਮੈਂ ਤਾਂ ਸਾਰਾ ਕੁਛ ਚੰਗਾ ਕੀਤਾ, ਤੇ ਯਹੋਵਾ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਤੇ ਉਹਦੀ ਪ੍ਰਾਰਥਨਾ ਦਾ ਕੀ ਦਿੱਤਾ, ਉੱਤਰ ਦਿੱਤਾ। ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਵੇਖੀਏ ਕਿ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਹਾਂ। ਹਿਜ਼ਕੀਯਾਹ ਕੇਵਲ ਇੱਦਾਂ ਦਾ ਮਨੁੱਖ ਨਹੀਂ ਸੀ ਕਿ ਉਹਨੂੰ ਸਿਰਫ ਜਦੋਂ ਲੋੜ ਪਈ, ਜਦੋਂ ਉਹਦੇ ਤੇ ਮੁਸੀਬਤ ਆਈ, ਜਦੋਂ ਇਹ ਮੌਤ ਦਾ ਸੁਨੇਹਾ ਉਹਦੇ ਕੋਲ ਆ ਗਿਆ ਤੇ ਕੇਵਲ ਉਦੋਂ ਹੀ ਉਹ ਪਰਮੇਸ਼ਰ ਦੀ ਹਜ਼ੂਰੀ 'ਚ ਆਇਆ, ਕੇਵਲ ਉਦੋਂ ਹੀ ਉਹਨੇ ਪ੍ਰਾਰਥਨਾ ਕੀਤੀ। ਨਹੀਂ, ਉਹਦੀ ਲਗਾਤਾਰ ਪਰਮੇਸ਼ਰ ਦੇ ਨਾਲ ਸੰਗਤੀ ਸੀ, ਉਹਦੀ ਲਗਾਤਾਰ ਪਰਮੇਸ਼ਰ ਦੇ ਨਾਲ ਪ੍ਰਾਰਥਨਾ ਸੀ। ਉਹ ਪ੍ਰਾਰਥਨਾ ਕਰਦਾ ਸੀ, ਪਰਮੇਸ਼ਰ ਦੇ ਨਾਲ ਸਮਾਂ ਬਿਤਾਉਂਦਾ ਸੀ, ਪਰਮੇਸ਼ਰ ਦੀ ਸੰਗਤੀ ਦੇ ਵਿੱਚ ਰਹਿੰਦਾ ਸੀ, ਬਾਣੀ ਨੂੰ ਪੜ੍ਹਦਾ ਸੀ, ਹਰੇਕ ਉਹ ਕੋਸ਼ਿਸ਼ ਕਰਦਾ ਸੀ ਜਿਹਦੇ ਨਾਲ ਉਹ ਪਰਮੇਸ਼ਰ ਨੂੰ ਖੁਸ਼ ਕਰ ਸਕੇ। ਉਹ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣਿਆ ਰਹਿਣ ਵਾਲਾ ਮਨੁੱਖ ਸੀ। ਅੱਜ ਅਸੀਂ ਕਈ ਵਾਰ ਵੇਖਦੇ ਹਾਂ, ਕਈ ਵਾਰ ਹੁੰਦਾ ਹੈ ਕਿ ਜਦੋਂ ਪਰਮੇਸ਼ਰ ਦੇ ਵਿੱਚ ਅਸੀਂ ਚੱਲਦੇ ਹਾਂ, ਕਈ ਵਾਰ ਕਿਸੇ ਦੇ ਜੀਵਨ ਦੇ ਵਿੱਚ ਮੁਸ਼ਕਲ ਜਦੋਂ ਆਉਂਦੀ ਹੈ, ਬਹੁਤ ਭਾਰੀ ਮੁਸ਼ਕਲ, ਕੋਈ ਕਠਿਨਾਈ, ਕੋਈ ਪ੍ਰੋਬਲਮ 'ਚ ਜਦੋਂ ਕੋਈ ਫਸ ਜਾਂਦਾ, ਅਚਾਨਕ ਕੋਈ ਬਿਮਾਰੀ, ਅਚਾਨਕ ਕੋਈ ਐਕਸੀਡੈਂਟ ਹੋ ਗਿਆ, ਅਚਾਨਕ ਕਿਸੇ ਦੀ ਜਦੋਂ ਮ੍ਰਿਤਿੂ ਹੋ ਗਈ, ਤੇ ਕਈ ਵਾਰ ਉਹ ਕਹਿੰਦੇ ਨੇ ਜੀ ਇਹਨਾਂ ਦੇ ਵਾਸਤੇ ਪ੍ਰਾਰਥਨਾ ਕਰੀਏ ਕਿ ਕੀ ਪਤਾ ਪਰਮੇਸ਼ਰ ਇਹਨਾਂ ਨੂੰ ਵਾਪਸ ਇਹਨਾਂ ਨੂੰ ਜਾਨ ਦੇ ਦੇਵੇ, ਹੈ ਨਾ। ਨੋ ਡਾਊਟ ਪਰਮੇਸ਼ਵਰ ਜਾਨ ਵਾਪਸ ਪਾਉਣ ਵਾਲਾ ਪਰਮੇਸ਼ਵਰ ਹੈ। ਅਸੀਂ ਦੇਖਿਆ ਹੈ ਵਚਨ ਦੇ ਵਿੱਚ ਕਿਸ ਤਰੀਕੇ ਨਾਲ ਪਰਮੇਸ਼ਰ ਨੇ ਕਈਆਂ ਨੂੰ ਜਾਨ ਦਿੱਤੀ, ਉਹਨਾਂ ਨੂੰ ਜਾਨ ਪਰਮੇਸ਼ਰ ਨੇ ਉਹਨਾਂ ਦੀ ਬਾਡੀ ਦੇ ਵਿੱਚ ਜਾਨ ਪਾਈ। ਪਰਮੇਸ਼ਰ ਨੇ ਕਿਸ ਤਰੀਕੇ ਨਾਲ ਲਾਜ਼ਰ ਨੂੰ ਜਲਾਇਆ, ਪਰ ਇੱਥੇ ਇਹ ਵੀ ਚੀਜ਼ ਮੈਟਰ ਕਰਦੀ ਹੈ ਕਿ ਸਾਡਾ ਪਰਮੇਸ਼ਰ ਦੇ ਵਚਨ ਤੇ, ਖੁਦਾ ਦੀ ਬਾਣੀ ਦੇ ਉੱਤੇ ਕਿੰਨਾ ਕੁ ਵੱਡਾ ਭਰੋਸਾ ਹੈ। ਕੀ ਸਾਡਾ ਭਰੋਸਾ ਪਰਮੇਸ਼ਰ ਦੀ ਬਾਣੀ ਦੇ ਉੱਤੇ ਹੈ? ਕੀ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਚੱਲਣ ਵਾਲੇ ਮਨੁੱਖ ਹਾਂ? ਕਿ ਅੱਜ ਜਦੋਂ ਸਾਡੇ ਉੱਤੇ ਮੁਸੀਬਤ ਪਈ, ਜਦੋਂ ਸਾਡੇ ਤੇ ਤੰਗੀ ਪਈ, ਸਾਡੇ ਤੇ ਦੁੱਖ ਪਿਆ, ਦਰਦ ਪਿਆ, ਮੁਸੀਬਤ ਆ ਗਈ, ਬਿਮਾਰੀ ਆ ਗਈ, ਹੁਣ ਜਦੋਂ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਹਾਂ ਤੇ ਜਦੋਂ ਅੱਜ ਸਾਡੇ ਤੇ ਇਹ ਮੁਸ਼ਕਲ ਆਈ ਤੇ ਜਦੋਂ ਅੱਜ ਅਸੀਂ ਪ੍ਰਾਰਥਨਾ ਕਰਾਂਗੇ ਤੇ ਪਰਮੇਸ਼ਰ ਝੱਟ ਸਾਨੂੰ ਇਸ ਮੁਸ਼ਕਲ ਦੇ ਵਿੱਚੋਂ ਬਾਹਰ ਕੱਢ ਲਵੇਗਾ। ਪਰ ਜੇ ਅਸੀਂ ਕੇਵਲ ਆਏ ਹੀ ਆਪਣੀ ਮੁਸ਼ਕਲ ਕਰਕੇ ਹਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ, ਕੀ ਪਰਮੇਸ਼ਰ ਉਸ ਸਮੇਂ ਸਾਨੂੰ ਉਸ ਮੁਸ਼ਕਲ ਚੋਂ ਕੱਢੇਗਾ? ਸਾਨੂੰ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ। ਸਾਨੂੰ ਲਗਾਤਾਰ ਪਰਮੇਸ਼ਰ ਦੀਆਂ ਬਰਕਤਾਂ ਦੇ ਲਈ, ਨਿਆਮਤਾਂ ਦੇ ਲਈ, ਉਹਦੀਆਂ ਭਲਾਈਆਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਨ ਦੀ ਜ਼ਰੂਰਤ ਹੈ। ਪਰਮੇਸ਼ਰ ਨੇ ਕਿੰਨਾ ਕੁਛ ਸਾਨੂੰ ਦਿੱਤਾ। ਅਸੀਂ ਆਪਣੇ ਜੀਵਨ ਦੇ ਵਿੱਚ ਅਸੀਂ ਵੇਖੀਏ, ਅਸੀਂ ਆਪਣੇ ਜੀਵਨ ਦੇ ਵਿੱਚ ਇੱਕ ਵਾਰ ਝਾਤੀ ਮਾਰੀਏ ਔਰ ਚੈੱਕ ਕਰੀਏ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜੋ ਪਰਮੇਸ਼ਰ ਨੇ ਸਾਨੂੰ ਬਿਲਕੁਲ ਫ੍ਰੀ 'ਚ ਦਿੱਤੀਆਂ, ਮੁਫਤ ਦੇ ਵਿੱਚ ਦਿੱਤੀਆਂ, ਜਿੱਦਾਂ ਕਿ ਸਾਡੇ ਸਾਹ, ਸਾਡੀ ਬਾਡੀ ਦੇ ਆਰਗਨਸ। ਅੱਜ ਕੋਈ ਇੱਕ ਆਰਗਨ, ਇੱਕ ਬਾਡੀ ਦਾ ਪਾਰਟ ਜਦੋਂ ਖਰਾਬ ਹੋ ਜਾਵੇ ਤਾਂ ਲੱਖਾਂ ਰੁਪਈਏ ਡਾਕਟਰਸ ਮੰਗਦੇ ਨੇ ਕਿਸੇ ਇੱਕ ਆਰਗਨ ਦੇ ਚੇਂਜ ਕਰਨ ਵਾਸਤੇ, ਹੈ ਨਾ? ਤੇ ਪਰਮੇਸ਼ਰ ਨੇ ਸਾਨੂੰ ਕਿੰਨਾ ਕੁਛ ਫ੍ਰੀ ਦੇ ਵਿੱਚ ਦਿੱਤਾ। ਬਹੁਤ ਸਾਰੇ ਲੋਕ ਨੇ ਜੋ ਹੋਸਪਿਟਲਸ ਦੇ ਵਿੱਚ ਨੇ, ਜਿਨ੍ਹਾਂ ਨੂੰ ਆਕਸੀਜਨ ਲੱਗੀ ਹੈ, ਜਿਨ੍ਹਾਂ ਨੂੰ ਬੈੱਡ ਨਹੀਂ ਮਿਲ ਰਹੇ, ਹੈ ਨਾ? ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੂੰ ਬਲੱਡ ਦੀ ਲੋੜ ਆ। ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਦੇ ਲਿਵਰ ਖਤਮ ਹੋ ਚੁੱਕੇ ਨੇ, ਖਰਾਬ ਹੋ ਚੁੱਕੇ ਨੇ, ਜਿਨ੍ਹਾਂ ਦੇ ਬਾਡੀ ਦੇ ਆਰਗਨਸ ਕੰਮ ਨਹੀਂ ਕਰ ਰਹੇ। ਪਰ ਸਾਨੂੰ ਪਰਮੇਸ਼ਰ ਨੇ ਸਵਸਥ ਰੱਖਿਆ, ਸਾਨੂੰ ਅੱਛਾ ਜੀਵਨ ਦਿੱਤਾ, ਪਰਮੇਸ਼ਰ ਨੇ ਸਾਨੂੰ ਸਾਹ ਦਿੱਤੇ, ਇਹ ਲਾਈਫ ਦਿੱਤੀ। ਤਾਂ ਕੀ ਅਸੀਂ ਪਰਮੇਸ਼ਰ ਦਾ ਲਗਾਤਾਰ ਧੰਨਵਾਦ ਕਰ ਰਹੇ ਹਾਂ? ਕੀ ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਹਾਂ ਉਹਦੇ ਨਾਲ ਗੱਲਾਂ ਕਰਨ ਵਾਸਤੇ, ਉਹਨੂੰ ਪਿਆਰ ਕਰਨ ਵਾਸਤੇ, ਉਹਦਾ ਧੰਨਵਾਦ ਕਰਨ ਵਾਸਤੇ, ਉਹਦੇ ਨਾਲ ਸੰਗਤੀ ਕਰਨ ਵਾਸਤੇ, ਜਾਂ ਫਿਰ ਕੇਵਲ ਅਸੀਂ ਆਪਣੀਆਂ ਮੁਸੀਬਤਾਂ ਨੂੰ ਦੇਖ ਕੇ ਪਰਮੇਸ਼ਰ ਦੇ ਵੱਲ ਭੱਜੇ ਆਉਂਦੇ ਹਾਂ? ਇਹ ਗੱਲਾਂ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ ਹਨ। ਅਸੀਂ ਕਹਿ ਤਾਂ ਦਿੰਦੇ ਹਾਂ ਕਿ ਪਰਮੇਸ਼ਰ ਨੇ ਸਾਡੀ ਹਜੇ ਪ੍ਰਾਰਥਨਾ ਨਹੀਂ ਸੁਣੀ, ਹਜੇ ਸਾਡੀ ਪ੍ਰਾਰਥਨਾ ਦਾ ਉੱਤਰ ਨਹੀਂ ਆਇਆ, ਸਾਡੇ ਜੀਵਨ ਦੇ ਵਿੱਚ ਇਹ ਵੱਡੀ ਬਿਮਾਰੀ ਹੈ, ਪਰ ਹਜੇ ਸਾਡੀ ਪ੍ਰਾਰਥਨਾ ਨਹੀਂ ਸੁਣੀ ਜਾ ਰਹੀ। ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਵੀ ਕਮੀ ਪਰਮੇਸ਼ਰ ਦੇ ਵਿੱਚ ਨਹੀਂ, ਕਮੀ ਸਾਡੇ ਵਿੱਚ ਹੁੰਦੀ ਹੈ। ਕਈ ਵਾਰ ਸਾਡੀ ਗਲਤੀ, ਸਾਡੇ ਗੁਨਾਹ, ਸਾਡੇ ਪਾਪ ਸਾਨੂੰ ਉਸ ਦੁੱਖ ਤੱਕ ਪਹੁੰਚਾ ਦਿੰਦੇ ਨੇ। ਕਈ ਵਾਰ ਅਸੀਂ ਪਰਮੇਸ਼ਰ ਦੀ ਸੰਗਤੀ ਦੇ ਵਿੱਚੋਂ ਦੀ ਬਾਹਰ ਨਿਕਲ ਜਾਂਦੇ ਹਾਂ ਤੇ ਵਿਰੋਧੀ ਦਾ ਅਟੈਕ ਸਾਡੇ ਜੀਵਨ ਦੇ ਉੱਤੇ ਹੁੰਦਾ ਹੈ। ਅੱਜ ਪਰਮੇਸ਼ਰ ਦੇ ਪਿਆਰਿਓ, ਅਸੀਂ ਆਪਣੇ ਜੀਵਨ ਦੇ ਵਿੱਚ ਵੇਖੀਏ ਕਿ ਜਿੱਦਾਂ ਹਿਜ਼ਕੀਯਾਹ ਨੇ ਆਪਣੇ ਜੀਵਨ ਦੇ ਵਿੱਚ ਪੂਰਾ ਜੀਵਨ ਭਰ ਪਰਮੇਸ਼ਰ ਦੇ ਨਾਲ ਸੰਗਤੀ ਦੇ ਵਿੱਚ ਆਪਣੇ ਜੀਵਨ ਨੂੰ ਬਿਤਾਇਆ, ਲਗਾਤਾਰ ਉਹ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣਿਆ ਰਿਹਾ, ਪਰਮੇਸ਼ਰ ਦੀ ਨਜ਼ਰ 'ਚ ਜਿਹੜੇ ਕੰਮ ਚੰਗੇ ਸੀ ਉਹ ਉਹਨੇ ਕੀਤੇ, ਪਰਮੇਸ਼ਰ ਦੀ ਨਜ਼ਰ ਦੇ ਵਿੱਚ ਪਰਮੇਸ਼ਰ ਨੂੰ ਖੁਸ਼ ਕਰਨ ਵਾਸਤੇ ਜੋ ਚੰਗਾ ਸੀ, ਜੋ ਪਰਮੇਸ਼ਰ ਦੀ ਬਾਣੀ ਦੱਸਦੀ ਸੀ, ਉਹਨੇ ਉਹ ਚੀਜ਼ਾਂ ਕੀਤੀਆਂ। ਪਰਮੇਸ਼ਰ ਦੀ ਹਜ਼ੂਰੀ 'ਚ ਵਫਾਦਾਰੀ ਦੇ ਨਾਲ ਚੱਲਿਆ, ਦਿਲ ਦੀ ਖਰਾਈ ਦੇ ਨਾਲ ਚੱਲਿਆ। ਤੇ ਅੱਜ ਜਦੋਂ ਉਸ ਦੇ ਜੀਵਨ ਦੇ ਵਿੱਚ ਉਹਨੂੰ ਇਹ ਸੁਨੇਹਾ ਮੌਤ ਦਾ ਮਿਲ ਗਿਆ ਤੇ ਉਹਨੇ ਜਦੋਂ ਪ੍ਰਾਰਥਨਾ ਕੀਤੀ, ਆਪਣੇ ਹੰਝੂਆਂ ਨੂੰ ਬਹਾਇਆ ਤੇ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਤੇ ਪ੍ਰਾਰਥਨਾ ਦਾ ਉੱਤਰ ਦਿੱਤਾ ਔਰ ਪਰਮੇਸ਼ਰ ਨੇ ਉਹਦੇ ਜੀਵਨ ਦੇ ਪੰਦਰਾਂ ਸਾਲ ਹੋਰ ਵਧਾ ਦਿੱਤੇ। ਪਰਮੇਸ਼ਰ ਨੇ ਪੰਦਰਾਂ ਸਾਲ ਉਹਨੂੰ ਹੋਰ ਜ਼ਿੰਦਗੀ ਦੇ ਦਿੱਤੀ। ਤੇ ਅੱਜ ਅਸੀਂ ਵੀ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹੀਏ, ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਚੱਲੀਏ। ਅਸੀਂ ਵੇਟ ਨਾ ਕਰੀਏ ਕਿ ਸਾਡੇ ਜੀਵਨ 'ਚ ਜਦੋਂ ਮੁਸੀਬਤ ਆਏਗੀ ਅਸੀਂ ਉਦੋਂ ਹੀ ਉਪਵਾਸ ਦੇ ਵਿੱਚ ਜਾਣਾ, ਅਸੀਂ ਉਦੋਂ ਹੀ ਪ੍ਰਾਰਥਨਾ ਦੇ ਵਿੱਚ ਜਾਣਾ, ਅਸੀਂ ਉਦੋਂ ਹੀ ਸੰਗਤੀ ਦੇ ਵਿੱਚ ਜਾਣਾ, ਅਸੀਂ ਉਦੋਂ ਹੀ ਚਰਚ ਦੇ ਵਿੱਚ ਜਾਣਾ। ਅਸੀਂ ਵੇਟ ਨਾ ਕਰੀਏ, ਅਸੀਂ ਲਗਾਤਾਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹੀਏ ਔਰ ਲਗਾਤਾਰ ਪਰਮੇਸ਼ਰ ਦੀ ਸੰਗਤੀ ਦੇ ਵਿੱਚ ਸਮੇਂ ਨੂੰ ਬਤੀਤ ਕਰੀਏ। ਔਰ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਹਾਂ ਇਸ ਵਚਨ ਨੂੰ ਸੁਣਨ ਦੇ ਨਾਲ ਪਰਮੇਸ਼ਰ ਨੇ ਸਾਡੇ ਵਿਸ਼ਵਾਸ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਤੇ ਪੱਕੇ ਕੀਤਾ ਹੈ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਇਸ ਵਚਨਾਂ ਦੇ ਦੁਆਰਾ ਇੱਕ ਇੱਕ ਜਨ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ।